ਸੋ ਜੀ, ਅਸੀਂ ਪਹੁੰਚੇ ਆਪਾਂ ਹਰੀਕੇ ਹੈੱਡ ਤੇ। ਸੋ ਤੁਹਾਨੂੰ ਵਿਖਾਵਾਂਗੇ ਆਪਾਂ ਹਰੀਕੇ ਹੈੱਡ ਦੀਆਂ ਫੋਟੋਆਂ, ਜਿਹਨੂੰ ਹਰੀਕਾ ਪੱਤਣ ਵੀ ਕਹਿ ਦਿੰਦੇ ਆ। ਸੋ ਇੱਥੇ ਜਿਹੜਾ ਵਾ ਮੌਸਮ ਬਹੁਤ ਵਧੀਆ, ਪਾਣੀ, ਚਾਰੇ ਬੰਨੇ ਪਾਣੀ ਆ। ਸੋ ਇੱਥੇ ਜਿਹੜੇ ਟੂਰਿਸਟ ਆਉਂਦੇ, ਉਹ ਵੀਡੀਓ ਬਣਾਉਂਦੇ ਆ ਔਰ ਫੋਟੋਆਂ ਲਾਉਂਦੇ ਆ। ਸੋ ਆਪਾਂ ਵੀ ਤੁਹਾਨੂੰ ਚੱਲਦੇ ਚੱਲਦੇ ਵਿਖਾਵਾਂਗੇ। ਤੇ ਲੋਕ ਜਿਹੜੇ ਆਉਂਦੇ ਆ ਟੂਰਿਸਟ ਵਗੈਰਾ, ਉਹ ਇੱਥੇ ਆਪਦੀਆਂ ਫੋਟੋਆਂ ਫਾਟੋਆਂ ਖਿਚਾਉਂਦੇ ਆ। ਸੋ Delhi Fateh T.V. ਤੇ ਸਾਡਾ ਜਿਹਾ ਕੈਮਰਾਮੈਨ ਥੋੜ੍ਹਾ ਕੱਚਾ ਵਾ, ਇਹ ਕਰਕੇ ਦਿਖਾਵਾਂਗੇ। ਔਰ ਇੱਥੋਂ ਦੇ ਨਜ਼ਾਰੇ ਦੇਖ ਸਕਦੇ, ਖੂਬਸੂਰਤ ਇਹੋ ਜਿਹੇ ਆ। ਸੋ ਆਓ ਆਪਾਂ ਤੁਹਾਨੂੰ ਵਿਖਾਉਂਦੇ ਆ। ਸੋ ਇੱਧਰ ਵੇਖ ਸਕਦੇ ਜਿਹੜਾ ਉਹ ਨਵਾਂ ਪੁਲ ਬਣਿਆ ਉਹ ਆ। ਇੱਧਰ ਆ ਵੇਖੋ ਕਿਸ ਤਰ੍ਹਾਂ ਜਿਹੜੀ ਬੂਟੀ ਆਈ ਹੋਈ ਆ ਔਰ ਨਜ਼ਾਰਾ ਵੇਖੋ, ਹਰਿਆਲੀ, ਔਰ ਲੋਕ ਜਿਹੜੇ ਇੱਥੇ ਵੇਖਣ ਆਉਂਦੇ ਆ, ਖੂਬਸੂਰਤ ਨਜ਼ਾਰੇ। ਸੋ ਦੂਰ ਦੂਰ ਤੱਕ ਹਰਿਆਲੀ ਆ। ਉਹ ਸਾਹਮਣੇ ਨਾਨਕਸਰੀਆਂ ਦਾ ਗੁਰਦੁਆਰਾ ਸਾਹਿਬ ਆ। ਸੋ ਜੇ ਆਪਾਂ ਇੱਧਰ ਦੀ ਗੱਲ ਕਰਦੇ ਆ, ਇੱਧਰ ਵੀ ਜਿਹੜਾ ਉਹ ਬਹੁਤ ਖੂਬਸੂਰਤ, ਚਾਰੇ ਬੰਨੇ ਜਿੱਧਰ ਆਪਾਂ ਵੇਖਾਂਗੇ ਹਰਿਆਲੀ ਹਰਿਆਲੀ ਦਿਸੂਗੀ। ਸੋ ਤੇ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਤੁਹਾਨੂੰ ਵੱਧ ਤੋਂ ਵੱਧ ਅਸੀਂ ਵੀਡੀਓ ਬਣਾ ਕੇ ਵਿਖਾਈਏ। ਸੋ ਆਹ ਹਰੀਕਿਆਂ ਵੱਲੋਂ ਜਿਹੜੀਆਂ ਬੱਸਾਂ ਆਉਂਦੀਆਂ ਵਾ, ਇਹ ਪੁਲ ਦੇ ਉੱਤੋਂ ਦੀ ਲੰਘਦੀਆਂ ਵਾ। ਸੋ ਜ਼ਰੂਰ ਆਇਓ, ਇੱਥੇ ਨਜ਼ਾਰਾ ਵੇਖ ਕੇ ਜਾਇਓ। ਸੋ ਜੇ ਦੁਨੀਆ ਇੱਥੇ ਨਜ਼ਾਰਾ ਵੇਖਣ ਆਉਂਦੀ ਆ। ਸੋ ਆਹ ਬੱਸਾਂ ਜਿਹੜੀਆਂ ਹਰੀਕਾ ਜਿਹੜਾ ਸ਼ਹਿਰ ਉਹਦੇ ਵਿੱਚ ਦੀ ਲੰਘ ਕੇ ਜਾਂਦੇ ਹਰੀਕੇ ਪੱਤਣ ਦੇ। ਸੋ ਆਂਹਦੇ ਸੀ ਪਾਣੀ ਬਹੁਤ ਆਇਆ, ਪਰ ਪਾਣੀ ਤਾਂ ਹੈ ਨਹੀਂ ਗਾ। ਪਾਣੀ ਮੈਂ ਵੇਖਿਆ ਇੱਥੇ ਕੋਈ ਪਾਣੀ ਪੂਣੀ ਨਹੀਂ ਗਾ। ਜਿਹੜਾ ਖਬਰਾਂ ਵਾਲੇ ਚੈਨਲ ਵੈਸੇ ਹੀ ਝੂਠ ਹੀ ਬੋਲੀ ਜਾਂਦੇ ਰਹਿੰਦੇ ਵੀ ਇੱਥੇ ਪਾਣੀ ਆ ਗਿਆ, ਉਹ ਆ ਗਿਆ, ਜੋ ਆ ਗਿਆ। ਸੋ ਇੱਥੇ ਪਾਣੀ ਪੂਣੀ ਕੋਈ ਨਹੀਂ ਗਾ, ਆਪਾਂ ਵੇਖ ਸਕਦੇ ਹਾਂ। ਸੋ ਅਗਲੇ ਵੀਡੀਓ ਤੁਹਾਡੇ ਫੇਰ ਰਿਵਿਊ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।